ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Navdeep Kaur ਦੇ ਉੱਤੇ। ਅੱਜ ਮੈਂ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਬੁਟੀਕ ਪੀਸ ਸੂਟ। ਇਹਨਾਂ ਵਿੱਚੋਂ ਕੁਝ ਕੁ ਸੂਟ ਬਨਾਰਸੀ ਪ੍ਰਿੰਟ ਵਾਲੇ ਹੋਣਗੇ ਤੇ ਕੁਝ ਦੇ ਉੱਤੇ ਬਹੁਤ ਹੀ ਹੈਵੀ ਵਰਕ ਕੀਤਾ ਹੋਇਆ। ਸਾਰੇ ਹੀ ਪੀਸ ਬਹੁਤ ਜ਼ਿਆਦਾ ਸੋਹਣੇ ਨੇ, ਸਾਰੇ ਇੱਕ ਤੋਂ ਵੱਧ ਕੇ ਇੱਕ ਨੇ। ਤੇ ਇਹਨਾਂ ਦੇ ਵਿੱਚ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹਦੇ ਵਿੱਚ ਦੋ ਦੋ ਹੀ ਕਲਰ ਨੇ। ਉਹ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਇੱਕ ਬਲੂ ਕਲਰ ਦਾ ਸੂਟ। ਇਹ ਸਾਰਾ ਭਰਿਆ ਹੋਇਆ, ਇਹਦੀ ਚੁੰਨੀ ਦੇ ਉੱਪਰ ਲੈਸ ਦਾ ਕੰਮ ਕੀਤਾ ਹੋਇਆ ਤੇ ਸਲਵਾਰ ਦੇ ਬਾਟਮ ਦੇ ਉੱਪਰ ਕਢਾਈ ਆ ਤੇ ਜਿਹੜੀ ਸ਼ਰਟ ਆ ਉਹ ਫਰੰਟ ਵਾਲੀ ਸਾਈਡ ਸਾਰੀ ਭਰੀ ਹੋਈ ਆ। ਇਹਦੇ ਫਰੰਟ ਦੇ ਉੱਤੇ ਗੋਲਡਨ ਤੇ ਲਾਈਟ ਸਕਾਈ ਕਲਰ ਦਾ ਵਰਕ ਕੀਤਾ ਹੋਇਆ ਤੇ ਸ਼ੋਲਡਰ ਤੋਂ ਲੈ ਕੇ ਲੈਂਥ ਤੱਕ, ਕਮੀਜ਼ ਦੀ ਲੈਂਥ ਤੱਕ ਇਹਦੇ ਉੱਪਰ ਵਰਕ ਕੀਤਾ ਹੋਇਆ ਤੇ ਘੇਰੇ ਦੀ ਕਢਾਈ ਦਾ ਕੰਮ ਵੀ ਕੀਤਾ ਹੋਇਆ ਇਹਦੇ ਉੱਤੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਤੇ ਚੁੰਨੀ ਦੇ ਚਾਰੇ ਕੰਨੀਆਂ ਦੇ ਉੱਤੇ ਲੈਸ ਲੱਗੀ ਹੋਈ ਆ। ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਨੂੰ ਪਸੰਦ ਆਇਆ। ਇਹਦੇ ਵਿੱਚ ਇੱਕ ਸਿੰਪਲ ਸੂਟ ਵੀ ਹੈਗਾ। ਇਹਦੇ ਵਿੱਚ ਤਿੰਨ ਕਲਰ ਨੇ। ਇਹਦੇ ਨੈਕ ਦੇ ਉੱਪਰ ਹੀ ਕਢਾਈ ਹੈ ਤੇ ਚੁੰਨੀ ਦੇ ਕੰਨੀਆਂ ਦੇ ਉੱਪਰ ਲੈਸ ਲੱਗੀ ਹੋਈ। ਇਹ ਸਾਰੇ ਸੂਟ ਦੇ ਉੱਤੇ ਸਿਤਾਰਿਆਂ ਦਾ ਕੰਮ ਕੀਤਾ ਹੋਇਆ। ਇਹਦੇ ਵਿੱਚ ਤਿੰਨ ਕਲਰ ਨੇ, ਇੱਕ ਬਲੂ ਆ, ਇੱਕ ਮਰਜੈਂਟਾ ਕਲਰ ਆ ਤੇ ਇੱਕ ਕਰੀਮ ਕਲਰ ਦਾ ਸੂਟ ਆ। ਉਹ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਆ ਨੈਕ ਦੇ ਵਰਕ ਵਾਲੇ ਸੂਟ। ਇਹ ਵੀ ਬਹੁਤ ਜ਼ਿਆਦਾ ਸੋਹਣੇ ਆ। ਇਹਨਾਂ ਦੀ ਚੁੰਨੀ ਦੇ ਉੱਪਰ ਲੈਸ ਵਰਕ ਕੀਤਾ ਹੋਇਆ ਤੇ ਸਲਵਾਰ ਤੇ ਹਲਕੀ ਹਲਕੀ ਕਢਾਈ ਕੀਤੀ ਹੋਈ ਆ। ਇਹਦੇ ਵਿੱਚ ਆਪਣੇ ਕੋਲੇ 4 ਤੋਂ 5 ਕਲਰ ਆ ਜਾਣਗੇ। ਇਹਦੇ ਵਿੱਚ ਜਿਹੜੇ ਚਾਰ ਕਲਰ ਆ ਉਹ ਹੈਗੇ ਮਹਿਰੂਨ ਹੈ ਇੱਕ ਤਾਂ, ਇੱਕ ਗ੍ਰੇ ਕਲਰ ਦਾ ਸੂਟ ਆ, ਇੱਕ ਰੈੱਡ ਕਲਰ ਦਾ ਸੂਟ ਆ, ਇੱਕ ਹਲਕਾ ਜਿਹਾ ਬਲੂਇਸ਼ ਸ਼ੇਡ ਦੇ ਵਿੱਚ ਵੀ ਸੂਟ ਹੈਗਾ ਇਹਦੇ ਵਿੱਚ। ਉਹ ਤੋਂ ਬਾਅਦ ਆਪਣੇ ਕੋਲੇ ਹੈਵੀ ਨੈਕ ਵਰਕ ਵਾਲੇ ਸੂਟ ਨੇ। ਇਹਦੀ ਚੁੰਨੀ ਦੇ ਸਾਰੀਆਂ ਕੰਨੀਆਂ ਦੇ ਉੱਤੇ ਕਢਾਈ ਕੀਤੀ ਹੋਈ ਹੈ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਪੀਸ ਹੋਣਗੇ। ਇਹ ਵੀ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਬੁਟੀਕ ਵਾਲੇ ਸੂਟ ਨੇ। ਉਹ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਆ ਹੈਵੀ ਵਰਕ ਵਾਲੇ ਸੂਟ। ਇਹਨਾਂ ਦਾ ਸਾਰਾ ਫਰੰਟ ਹੈਵੀ ਵਰਕ ਨਾਲ ਕੱਢਿਆ ਹੋਇਆ ਪੂਰਾ ਤੇ ਜਿਹੜੀ ਚੁੰਨੀ ਆ ਉਹਦੇ ਉੱਪਰ ਲੈਸ ਦੇ ਨਾਲ ਨਾਲ ਕਢਾਈ ਦਾ ਕੰਮ ਵੀ ਕੀਤਾ ਹੋਇਆ। ਜੇ ਤੁਹਾਨੂੰ ਇਹ ਸੂਟ ਪਸੰਦ ਆਇਆ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਇੱਕ ਸਕਾਈ ਬਲੂ, ਇੱਕ ਪੀਚ ਕਲਰ ਦਾ ਸੂਟ ਆ ਤੇ ਇੱਕ ਹੈਗਾ ਕਰੀਮ ਕਲਰ ਦਾ। ਇਹਨਾਂ ਦੇ ਸਾਰਿਆਂ ਦੇ ਉੱਤੇ ਰੈੱਡ ਕਲਰ ਦੀ ਕਢਾਈ ਕੀਤੀ ਹੋਈ ਹੈ, ਰੈੱਡ ਦੇ ਨਾਲ ਨਾਲ ਗੋਲਡਨ ਦਾ ਕੰਮ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਤੁਹਾਨੂੰ ਕਿਵੇਂ ਦੇ ਲੱਗੇ, ਪਲੀਜ਼ ਮੈਨੂੰ ਦੱਸਿਓ ਜ਼ਰੂਰ। ਉਸ ਤੋਂ ਬਾਅਦ ਇੱਕ ਆਪਣੇ ਕੋਲ ਆ ਜਾਂਦਾ ਮਰਜੈਂਟਾ ਕਲਰ ਦਾ ਸੂਟ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਬੁਟੀਕ ਵਾਲਾ ਸੂਟ ਆ। ਇਹਦੇ ਉੱਪਰ ਅੰਬੀਆਂ ਦਾ ਵਰਕ ਕੀਤਾ ਹੋਇਆ ਤੇ ਇਹਦੇ ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਮਰਜੈਂਟਾ ਕਲਰ ਦਾ ਸੂਟ ਆ ਇਹਦੇ ਵਿੱਚ ਤੇ ਇੱਕ ਹੈਗਾ ਔਰੇਂਜ ਕਲਰ ਦਾ। ਇਹਦੀਆਂ ਚੁੰਨੀਆਂ ਦੇ ਉੱਪਰ ਲੈਸ ਦਾ ਕੰਮ ਕੀਤਾ ਹੋਇਆ ਤੇ ਹਲਕੀ ਹਲਕੇ ਸਿਤਾਰਿਆਂ ਦਾ ਕੰਮ ਦੇ ਨਾਲ ਨਾਲ ਛੋਟੀ ਛੋਟੀ ਬੂਟੀ ਦਾ ਕੰਮ ਵੀ ਆ।
ਇੱਕ ਨੈਕਸਟ ਸੂਟ ਆ ਆਪਣੇ ਕੋਲੇ ਯੈਲੋ ਕਲਰ ਦਾ। ਇਹਦੇ ਉੱਪਰ ਮਹਿਰੂਨ ਤੇ ਗੋਲਡਨ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਤੇ ਸਿਰਫ ਨੈਕ ਦੇ ਉੱਪਰ ਵਰਕ ਆ। ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ, ਇੱਕ ਯੈਲੋ, ਇੱਕ ਬਲੂ ਆ, ਇੱਕ ਔਰੇਂਜ ਤੇ ਇੱਕ ਡਾਰਕ ਗ੍ਰੀਨ ਕਲਰ ਦਾ ਸੂਟ ਆ। ਤੇ ਇਹਦੇ ਚੁੰਨੀ ਦੇ ਉੱਪਰ ਲੈਸ ਦਾ ਕੰਮ ਕੀਤਾ ਹੋਇਆ ਤੇ ਚੁੰਨੀ ਦੇ ਕੰਨੀਆਂ ਦੇ ਉੱਤੇ, ਬਾਰਡਰ ਦੇ ਉੱਤੇ ਚਾਰ ਵਾਰ ਲੈਸ ਦਾ ਕੰਮ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ ਵੀ। ਉਹ ਤੋਂ ਬਾਅਦ ਇੱਕ ਆਪਣੇ ਕੋਲ ਇਹ ਵਾਲਾ ਕਲਰ ਆ ਜਾਂਦਾ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਨੇ। ਇੱਕ ਹੈਗਾ ਲੈਮਨ ਕਲਰ ਦਾ ਸੂਟ ਹੈ, ਇੱਕ ਪੀਚ ਕਲਰ ਦਾ ਸੂਟ ਆ, ਇੱਕ ਬੇਬੀ ਪਿੰਕ ਕਲਰ ਦਾ ਸੂਟ ਆ। ਤੁਹਾਨੂੰ ਕਿਹੜਾ ਸੂਟ ਜ਼ਿਆਦਾ ਪਸੰਦ ਆਇਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪਣਾ ਨੰਬਰ ਸ਼ੇਅਰ ਕਰ ਦੂੰਗੀ ਤੇ ਤੁਸੀਂ ਉੱਥੋਂ ਮੈਂ ਤੁਹਾਨੂੰ WhatsApp ਦੇ ਉੱਪਰ ਮੈਂ ਤੁਹਾਨੂੰ ਇਹਨਾਂ ਦੇ ਰੇਟ ਵੀ ਦੱਸ ਦੂੰਗੀ। ਇਹ ਸਭ ਤੋਂ ਜ਼ਿਆਦਾ ਹੈਵੀ ਸੂਟ ਆ। ਇਹ ਬਹੁਤ ਹੀ ਪਿਆਰਾ ਪੀਸ ਹੈ। ਇਹ ਬ੍ਰਾਈਡਲ ਪੀਸ ਹੈ।
ਇਹਦੇ ਵਿੱਚ ਵੀ ਆਪਾਂ ਨੂੰ ਦੋ ਕਲਰ ਮਿਲ ਜਾਣਗੇ, ਇੱਕ ਬੇਬੀ ਪਿੰਕ ਤੇ ਇੱਕ ਪੀਚ ਕਲਰ ਦਾ ਸੂਟ ਆ।
ਇਹਦੇ ਵਿੱਚ
ਜਿਹੜਾ ਇਹ ਬੇਬੀ ਪਿੰਕ ਦੇ ਉੱਪਰ ਡਾਰਕ ਮਰਜੈਂਟਾ ਕਲਰ ਦਾ ਪੈਚ ਲਗਾ ਕੇ ਉਹਦੇ ਉੱਪਰ ਵਰਕ ਕੀਤਾ ਹੋਇਆ, ਤਿਆਰ ਕਰਕੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਸੂਟ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਕਰ ਦਿਓ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹਦੇ ਵਿੱਚ ਦੂਜੇ ਕਲਰ ਦਾ ਸੂਟ ਇਹ ਵਾਲਾ ਆ ਜਾਂਦਾ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਉਹ ਤੋਂ ਬਾਅਦ ਨੈਕਸਟ ਪੀਸ ਆ ਜਾਂਦਾ ਇੱਕ। ਇਹਦਾ ਪੂਰਾ ਫਰੰਟ ਜਿਹੜਾ ਪੂਰਾ ਕਢਾਈ ਕੀਤੀ ਹੋਈ ਹੈ ਇਹਦੀ, ਤੇ ਜਿਹੜੀ ਚੁੰਨੀ ਦੇ ਕੰਨੀਆਂ ਦੇ ਉੱਪਰ ਕਢਾਈ ਕੀਤੀ ਹੋਈ ਹੈ ਤੇ ਬਾਰਡਰ ਦੇ ਉੱਪਰ ਵੀ ਹਲਕੀ ਹਲਕੀ ਕਢਾਈ ਕੀਤੀ ਹੋਈ ਹੈ ਇਹਦੇ। ਇਹ ਵੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਇਹਦੇ ਵਿੱਚ ਦੋ ਪੀਸ ਹੋਰ ਹੋਣਗੇ। ਇੱਕ ਪੀਚ ਕਲਰ ਦਾ ਸੂਟ ਹੈ ਇਹਦੇ ਵਿੱਚ ਤੇ ਇੱਕ ਹੋਊਗਾ ਬੇਬੀ ਪਿੰਕ ਕਲਰ ਦੇ ਵਿੱਚ। ਇਹਦੇ ਵਿੱਚ ਤਿੰਨ ਕਲਰ ਹੀ ਨੇ। ਉਹ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਆ ਨੈਕ ਦੇ ਵਰਕ ਵਾਲੇ ਸੂਟ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਆ। ਇਹਦੀ ਸਲਵਾਰ ਹੈਗੀ ਆ ਕਰੀਮ ਕਲਰ ਦੀ। ਇਹ ਵੀ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਆ ਸੂਟ ਦੀ ਬਣ ਕੇ, ਜੇ ਤੁਸੀਂ ਲੈਣਾ ਚਾਹੁੰਦੇ ਹੋ। ਇਹ ਸ਼ਿਮਰ ਦਾ ਸੂਟ ਆ, ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਇਹਦੇ ਚੁੰਨੀ ਦੇ ਉੱਪਰ ਲੈਸ ਦਾ ਕੰਮ ਦਿੱਤਾ ਹੋਇਆ, ਗੋਟੇ ਪੱਤੀ ਦੀ ਲੈਸ ਦਾ। ਉਹ ਤੋਂ ਬਾਅਦ ਆਪਣੇ ਕੋਲੇ ਤਿੰਨ ਚਾਰ ਪੀਸ ਇਹ ਵਾਲੇ ਆ ਜਾਂਦੇ ਆ, ਨੈਕ ਦੇ ਵਰਕ ਵਾਲੇ ਸੂਟ ਨੇ ਤੇ ਚੁੰਨੀ ਦੀ ਕੰਨੀਆਂ ਦੇ ਉੱਪਰ ਲੈਸ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣੇ ਆ। ਉਹ ਤੋਂ ਬਾਅਦ ਇੱਕ ਸਕਾਈ ਬਲੂ ਕਲਰ ਦਾ ਸੂਟ ਆ ਜਾਂਦਾ। ਇਹਦਾ ਫਰੰਟ ਵਰਕ ਕੀਤਾ ਹੋਇਆ, ਘੇਰੇ ਤੇ ਵੀ ਵਰਕ ਆ। ਇਹ ਵੀ ਬਹੁਤ ਹੀ ਪਿਆਰਾ ਪੀਸ ਹੈ। ਇਹ ਸੂਟ ਦੇ ਉੱਪਰ ਫਲਾਵਰ ਵਰਕ ਕੀਤਾ ਹੋਇਆ। ਇਹਦੇ ਵਿੱਚ ਸਿੰਗਲ ਹੀ ਪੀਸ ਹੋਵੇਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ। ਇਹ ਸਿੰਗਲ ਕਲਰ ਹੈ ਇਹਦੇ ਵਿੱਚ। ਤੇ ਉਹ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਆ ਸ਼ੋਲਡਰ ਤੋਂ ਲੈਂਥ ਤੱਕ ਕਢਾਈ ਵਾਲੇ ਸੂਟ। ਇਹਦੇ ਵਿੱਚ ਆਪਣੇ ਕੋਲੇ ਤਿੰਨ ਪੀਸ ਹੋਣਗੇ। ਇੱਕ ਮਹਿਰੂਨ ਕਲਰ ਦਾ ਸੂਟ ਆ, ਇੱਕ ਇੱਕ ਜਿਹੜਾ ਕਰੀਮ ਕਲਰ ਹੈ ਵੀ ਬਹੁਤ ਹੀ ਪਿਆਰਾ ਲੱਗਦਾ। ਇਹਨੂੰ ਰੈੱਡ ਕਲਰ ਦੀ ਪਾਈਪਿੰਗ ਲਗਾ ਕੇ ਇਹਦੀ ਗ੍ਰੇਸ ਹੋਰ ਵੀ ਜ਼ਿਆਦਾ ਸੋਹਣੀ ਹੋ ਜਾਂਦੀ ਆ। ਤੇ ਇੱਕ ਬਲੈਕ ਕਲਰ ਦਾ ਸੂਟ ਹੋਊਗਾ। ਇਹ ਵੀ ਬਹੁਤ ਹੀ ਪਿਆਰੇ ਲੱਗਦੇ ਨੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਕਰ ਦਿਓ। ਉਹ ਤੋਂ ਬਾਅਦ ਇਹ ਵਾਲੇ ਜਿਹੜੇ ਸੂਟ ਆ, ਇਹ ਥੋੜ੍ਹੇ ਲਾਈਟ ਸੂਟ ਨੇ। ਇਹ ਤੁਸੀਂ ਡੇਲੀ ਵੀਅਰ ਵਾਸਤੇ ਯੂਜ਼ ਕਰ ਸਕਦੇ ਹੋ।
ਇਹ ਹੈਵੀ ਨਹੀਂ ਹੈਗੇ ਜ਼ਿਆਦਾ। ਇਹਦੇ ਵਿੱਚ ਲਾਈਟ ਜਿਹੜੇ ਸੂਟ ਨੇ, ਇਹਨਾਂ ਵਿੱਚ ਆਪਣੇ ਕੋਲੇ 4 ਤੋਂ 5 ਪੀਸ ਪਏ ਨੇ। ਇੱਕ ਸਕਾਈ ਬਲੂ, ਇੱਕ ਇਹਦੇ ਵਿੱਚ ਵਾਈਟ ਕਲਰ ਦਾ ਸੂਟ ਆ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਆਪਣਾ ਨੰਬਰ ਸ਼ੇਅਰ ਕਰ ਦੂੰਗੀ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ, ਇਹਦੀਆਂ ਬਾਹਾਂ ਦੇ ਉੱਪਰ ਵਰਕ ਆ। ਤੇ ਤੁਹਾਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।